ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ। ਸੋ ਧਾਰੀਵਾਲ ਦੇ ਜਿਹੜਾ ਆਰ ਐਸ ਸਟੋਰਵੈਲ ਦਾ ਸ਼ੋਰੂਮ ਆ ਜੀ, ਉੱਥੇ ਪਹੁੰਚੇ ਹਾਂ ਜੀ। ਸੋ ਤੁਸੀਂ ਯਕੀਨ ਮੰਨਿਓ ਵੀ ਧਾਰੀਵਾਲ ਦੇ ਵਿੱਚ ਜਿਹੜਾ ਵਾ ਜੀ, ਇਹਨਾਂ ਦੀ ਤੂਤੀ ਬੋਲਦੀ ਹੈ ਜੀ ਸ਼ੋਰੂਮ ਦੀ। ਇਹ ਸ਼ੋਰੂਮ ਦੀਆਂ ਜਿਹੜੀ ਬੁਲੰਦੀਆਂ ਵਾ ਜੀ, ਉਹ ਤੁਹਾਡੇ ਰੂਬਰੂ ਕਰਾਂਗੇ ਔਰ ਸ਼ੋਰੂਮ ਵਿੱਚ ਜਿਹੜੇ ਬੈਨੀਫਿਟ ਦਿੱਤੇ ਜਾ ਰਹੇ ਆ ਜੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਜੀ। ਸੋ ਕਿਤੇ ਨਾ ਕਿਤੇ ਵੱਡੇ ਉਪਰਾਲੇ ਨੇ ਜੀ। ਗੁਰਦਾਸਪੁਰ ਵਿੱਚ ਵੀ ਇਹਨਾਂ ਦਾ ਸ਼ੋਰੂਮ ਹੈ ਜੀ ਆਰ ਐਸ ਇਲੈਕਟ੍ਰੋਨਿਕਸ ਦਾ। ਸੋ ਇਹ ਜਿਹੜਾ ਧਾਰੀਵਾਲ ਜੀ ਸ਼ੋਰੂਮ ਹੈ ਜੀ, ਇਹਨੇ ਲਗਾਤਾਰ ਆਪਣੀਆਂ ਬੁਲੰਦੀਆਂ ਨੂੰ ਜਿਹੜਾ ਛੂਹ ਰਿਹਾ ਵਾ ਔਰ ਵੱਡੇ ਵੱਡੇ ਉਪਰਾਲੇ ਕਰ ਰਿਹਾ ਵਾ ਜੀ। ਸੋ ਇਹਦੇ ਜਿਹੜੇ ਮੈਨੇਜਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਸੋ ਇੱਕ ਵੱਡੀ ਜਿਹੜੀ ਫੈਸਿਲਿਟੀ ਦਿੱਤੀ ਹੈ ਜੀ, ਵਿਸਾਖੀ ਦਾ ਤਿਉਹਾਰ ਆ, ਵਿਸਾਖੀ ਦੇ ਤਿਉਹਾਰ ਦੇ ਉੱਪਰ ਜਿਹੜਾ ਵਾ ਜੀ ਏਸੀ ਨਾਲ ਏਸੀ ਜਿਹੜਾ ਵਾ ਇਹ ਫ੍ਰੀ ਦੇ ਰਹੇ ਆ ਜੀ। ਇਹ ਵੀ ਇੱਕ ਵੱਡੀ ਫੈਸਿਲਿਟੀ ਦੇ ਰਹੇ ਆ। ਸੋ ਹੋਰ ਵੀ ਵਿਸਾਖੀ ਦੇ ਬੈਨੀਫਿਟ ਜਿਹੜੇ ਅਨੇਕਾਂ ਦੇ ਰਹੇ ਨੇ। ਸੋ ਭਾਜੀ ਨਾਲ ਨੇ ਸਾਡੇ, ਗੱਲਬਾਤ ਕਰਦੇ ਹਾਂ।
ਨਮਸਕਾਰ ਨਮਸਕਾਰ ਸਰ ਜੀ, ਹੋਰ ਸਰ ਕੀ ਹਾਲ?
ਕੀ ਹਾਲ ਨੇ ਭਾਜੀ?
ਵਧੀਆ ਸਰ, ਤੁਸੀਂ ਸੁਣਾਓ ਸਰ?
ਹੋਰ ਠੀਕ ਠਾਕ ਹੋ ਜੀ?
ਬਸ ਵਧੀਆ ਸਰ, ਵਧੀਆ ਜੀ।
ਅੱਛਾ ਭਾਜੀ, ਉਪਰਾਲੇ ਬੜੇ ਬੜੇ ਵੱਡੇ ਤੁਹਾਡੇ, ਨਾਮ ਤੁਹਾਡਾ ਬੜਾ ਸੁਣਿਆ ਸ਼ੋਰੂਮ ਦਾ, ਔਰ ਹੁਣ ਇਹ ਵੀ ਪਤਾ ਲੱਗਾ ਵੀ ਏਸੀ ਨਾਲ ਏਸੀ ਫ੍ਰੀ ਵੀ ਦਿੱਤਾ ਜਾ ਰਿਹਾ ਭਾਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਬਿਲਕੁਲ ਸਰ, ਆਪਾਂ ਨਾ ਹੁਣ ਵਿਸਾਖੀ ਆ ਰਹੀ ਆ, ਆਪਾਂ ਆਪਣੇ ਧਾਰੀਵਾਲ ਸ਼ਹਿਰ ਵਾਸੀਆਂ ਵਾਸਤੇ ਇੱਕ ਨਵੀਂ ਸਕੀਮ ਲੈ ਕੇ ਆ ਰਹੇ ਹਾਂ। ਉਹਦੇ ਵਿੱਚ ਗੈਟ ਟੂ we chance ਹੈਗਾ, ਏਸੀ ਹੈਗਾ ਵਾ, ਪਲੱਸ ਸੈਕਿੰਡ ਪ੍ਰਾਈਜ਼ ਹੈਗਾ ਵਾ, ਆਪਾਂ ਰੈਫਰੀ ਦੇ ਰਹੇ ਹਾਂ, ਥਰਡ ਪ੍ਰਾਈਜ਼ ਹੈਗਾ ਵਾ ਆਪਣੇ ਕੋਲ ਏਅਰ ਫਰਾਈ ਹੈਗੀ ਆ, ਬਾਕੀ ਹੋਰ ਵੀ 50 ਕਾਫੀ ਇਨਾਮ ਆਪਾਂ ਦੇ ਰਹੇ ਨਾਲ ਆਪਾਂ।
ਏਸੀ ਦੀ ਮੈਂ ਦੇਖ ਰਿਹਾ ਵੀ ਤੁਹਾਡੇ ਕੋਲ ਵੈਰਾਈਟੀ ਬਹੁਤ ਜ਼ਿਆਦਾ ਭਾਜੀ।
ਏਸੀ ਸਰ ਆਪਣੇ ਕੋਲ ਸਰ ਜਿੱਦਾਂ ਟੌਪ ਮਾਡਲ ਆਪਣੇ ਧਾਰੀਵਾਲ ਸ਼ਹਿਰ 'ਚ ਪਹਿਲਾਂ ਜਨਰਲ ਏਸੀ ਕੋਈ ਨਹੀਂ ਸੇਲ ਕਰਦਾ। ਆਪਣੇ ਕੋਲ ਇਸ ਟਾਈਮ ਜਨਰਲ ਏਸੀ ਤੁਹਾਨੂੰ ਧਾਰੀਵਾਲ 'ਚ ਡਿਸਪਲੇ ਮਿਲੇਗੀ, ਆਪਣੇ ਕੋਲ ਲੱਗੀ ਹਰ ਟਾਈਮ ਅਵੇਲੇਬਲ ਹੈਗੀ ਆ।
ਹੂੰ ਹੂੰ
ਜਨਰਲ ਦਾ ਕੋਈ ਵੀ ਤੁਸੀਂ ਮਾਡਲ ਅਵੇਲੇਬਲ ਹੈਗਾ ਆਪਣੇ ਕੋਲ ਧਾਰੀਵਾਲ ਸਿਟੀ ਦੇ ਵਿੱਚ ਆਪਣੇ ਕੋਲ ਮਿਲ ਜਾਏਗਾ ਤੁਹਾਨੂੰ।
ਅੱਛਾ, ਇਹਦੇ ਭਾਜੀ ਜਨਰਲ ਦਾ ਕੀ ਫਰਕ ਹੈ ਤਾਂ?
ਜਨਰਲ ਸਰ ਸਭ ਤੋਂ ਹੈਵੀ ਡਿਊਟੀ ਜਨਰਲ ਆਉਂਦਾ ਏਸੀ ਆਉਂਦਾ ਵਾ, ਜਿੱਥੇ ਉਹ ਓਵਰ ਜਨਰਲ ਏਸੀ ਲੱਗਦਾ, ਬਾਕੀ ਸਭ ਏਸੀ ਬਿਲਕੁਲ ਵਧੀਆ ਚੱਲੇਗਾ ਜਿੱਥੇ ਤੁਸੀਂ ਲਾਓਗੇ, ਕੋਈ ਤੁਹਾਨੂੰ ਕੰਪਲੇਂਟ ਕੋਈ ਨਹੀਂ ਆਏਗੀ ਇਹਦੇ ਵਿੱਚ ਤੁਹਾਨੂੰ ਏਸੀ ਵਿੱਚ।
ਥੋੜ੍ਹੀ ਕਿਤੇ ਦੁਕਾਨਦਾਰ ਮੈਂ ਦੇਖਿਆ ਵੀ ਜਿਹੜੇ ਆਮ ਸ਼ੋਰੂਮ ਨਹੀਂ ਰੱਖਦੇ ਇੱਦਾਂ ਦੇ ਨਾ, ਕੋਸਟਲੀ ਜਿਹੜੇ ਹੁੰਦੇ ਆ।
ਇਹ ਸਰ ਜ਼ਿਆਦਾ ਕੋਸਟਲੀ ਏਸੀ ਨਹੀਂ ਹੈਗਾ, ਬਾਕੀ ਸਭ ਤੋਂ ਟੌਪ ਬ੍ਰਾਂਡ ਹੈਗਾ ਵਾ। ਬਾਕੀ ਆਮ ਦੁਕਾਨ ਤੋਂ ਛੋਟੇ ਮੋਟੇ ਜ਼ਿਆਦਾ ਏਸੀ ਵੇਚਦੇ, ਬਾਕੀ ਜਨਰਲ ਏਸੀ ਕੋਈ ਕੋਈ ਦੁਕਾਨਦਾਰ ਰੱਖਦਾ, ਪਰ ਧਾਰੀਵਾਲ ਤੁਹਾਨੂੰ ਨਹੀਂ ਕਿਤੇ ਮਿਲੇਗਾ। ਧਾਰੀਵਾਲ ਸਿਰਫ ਆਰ ਐਸ ਸਟੋਰਵੈਲ 'ਤੇ ਹੀ ਤੁਹਾਨੂੰ ਮਿਲੇਗਾ ਉਹ ਜਨਰਲ ਏਸੀ ਤੁਹਾਨੂੰ।
ਅੱਛਾ ਭਾਜੀ, ਇੱਕ ਚੀਜ਼ ਹੋਰ ਮੈਂ ਦੇਖ ਰਿਹਾ ਵੀ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਤੁਹਾਡੇ ਵੱਲੋਂ ਕੀਤਾ ਜਾਂਦਾ ਤੁਹਾਡੇ ਸ਼ੋਰੂਮ ਵੱਲੋਂ। ਭਾਜੀ ਅੱਗੇ ਚੱਲਦੇ ਨਾਲ ਨਾਲ, ਅਤੇ ਤੁਹਾਡੇ ਕੋਲ ਜਿਹੜੇ ਬ੍ਰੈਂਡ ਜਿਹੜੇ ਆ ਨਾ, ਇੱਕ ਤੋਂ ਇੱਕ ਜਿਹੜੇ ਮੈਂ ਕੁਆਲਿਟੀ ਦੇਖ ਰਿਹਾ ਵਾਂ ਚੀਜ਼ਾਂ ਦੀ।
ਆਓ ਸਰ, ਆਓ ਜੀ, ਆਓ ਜੀ। ਬਿਲਕੁਲ ਜੀ, ਬਿਲਕੁਲ ਸਰ।
ਕੂਲਰ ਦੀ ਵੈਰਾਈਟੀ ਵੀ ਤੁਹਾਡੇ ਕੋਲ ਬੇਸ਼ੁਮਾਰ ਆ ਭਾਜੀ, ਕਿਉਂ ਗਰਮੀਆਂ ਦਾ ਮੌਸਮ ਆ।
ਕੂਲਰ ਸਰ ਆਪਣੇ ਕੋਲ ਜਿਹੜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਕੂਲਰ ਦੀ ਸਰ ਆਪਣੇ ਕੋਲ ਵੈਰਾਈਟੀ ਜਿਹੜੀ ਕਿ ਸਾਰੇ ਬ੍ਰਾਂਡ ਹੈਗੇ ਆ, ਕੋਈ ਦੇਸੀ ਕੂਲਰ ਤੁਹਾਨੂੰ ਕੋਈ ਨਹੀਂ ਮਿਲੇਗਾ। ਸਭ ਤੋਂ ਟੌਪ ਬ੍ਰਾਂਡ ਵੀ ਗਾਰਡ ਮਿਲ ਜਾਏਗਾ ਆਪਣੇ ਕੋਲ ਹੈਗਾ ਜੀ ਸਰ। ਸਿੰਫਨੀ ਦੇ ਮਾਡਲ ਤੁਹਾਨੂੰ ਮਿਲ ਜਾਣਗੇ, ਜਿਹੜਾ ਤੁਹਾਨੂੰ ਮਾਡਲ ਕੋਈ ਕਸਟਮਰ ਨੂੰ ਡਿਮਾਂਡ ਕਰੇਗਾ ਉਹ ਮਿਲ ਜਾਏਗਾ ਆਪਣੇ ਕੋਲ, ਠੀਕ ਆ।
ਹੂੰ ਹੂੰ
ਬਾਕੀ ਆਪਣੇ ਕੋਲ ਲੋਹੇ ਵਾਲੇ ਕੂਲਰ ਦਿਖਾ, ਉਹਦੇ ਵਿੱਚ ਡਿਮਾਂਡ ਆਪਣੇ ਕੋਲ ਵਧੀਆ ਤੋਂ ਵਧੀਆ ਕੂਲਰ ਤੁਹਾਨੂੰ ਦਿਖਾ ਦੇਣਾ। ਉਹ ਭਾਜੀ ਤੁਹਾਨੂੰ ਦਿਖਾ ਦਿਓ।
ਹੂੰ ਹੂੰ ਦੇਖੋ ਜੀ, ਗਰਮੀਆਂ ਦਾ ਸੀਜ਼ਨ ਆ ਔਰ ਕੂਲਰ ਇੱਕ ਜਿਹੜਾ ਵਾ ਜੀ ਅਹਿਮ ਰੋਲ ਅਦਾ ਕਰਦਾ ਵਾ, ਕਿਉਂਕਿ ਗਰਮੀਆਂ ਵਿੱਚ ਕੂਲਰ ਦੀ ਜਿਹੜੀ ਜ਼ਰੂਰਤ ਹੈ ਤਕਰੀਬਨ ਹਰੇਕ ਘਰ 'ਚ ਪੈਂਦੀ ਹੈ ਜੀ।
ਬਿਲਕੁਲ ਜੀ, ਬਿਲਕੁਲ ਸਰ।
ਭਾਜੀ ਇਹ ਵੀ ਇੱਕ ਖਾਸ ਬ੍ਰਾਂਡ ਲੱਗ ਰਿਹਾ ਮੈਨੂੰ।
ਬਿਲਕੁਲ ਜੀ, ਬਿਲਕੁਲ ਸਰ। ਇਹ ਕੂਲਰ ਹੈ ਕੀ ਨਾ, ਕਮਾਂਡੋ ਕੂਲਰ ਹੈਗਾ, ਸਭ ਤੋਂ ਵੱਡਾ ਹਾਈ ਕੂਲਰ ਹੈਗਾ ਵਾ।
ਹਾਂ,
ਇਹ ਤੁਸੀਂ ਕੂਲਰ ਲਗਾ ਲਓ, ਕਮ ਤੋਂ ਕਮ 10 ਮੰਜਿਆਂ ਨੂੰ ਕ੍ਰੋਸ ਕਰੇਗਾ ਹਵਾ, ਇਹ ਗਰੰਟੀ ਇਸ ਚੀਜ਼ ਦੀ ਸਰ।
ਵਾਹ ਵਾਹ, 10 ਮੰਜਿਆਂ ਨੂੰ, ਕਿਆ ਹੀ ਬਾਤ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਸਰ।
ਦੇਖੋ ਤੁਸੀਂ ਕੁਆਲਿਟੀ ਵੀ ਦੇਖੋ ਇਹਦੀ, ਬਹੁਤ ਹੈਵੀ, ਬਹੁਤ ਹੈਵੀ ਕੂਲਰ ਹੈ ਜੀ, ਔਰ ਮਤਲਬ ਵੀ ਮਜ਼ਾ ਆ ਜਾਂਦਾ ਵਾ ਜੀ। ਭਾਜੀ, ਇਸ ਤੋਂ ਅੱਗੇ?
ਅੱਗੇ ਸਰ, ਸਭ ਤੋਂ ਲੋਏ ਜੇ ਆਪਾਂ ਕੂਲਰ ਗੱਲ ਕਰੀਏ, ਸਭ ਤੋਂ ਸਟਰੋਂਗ ਕੂਲਰ ਹੁੰਦਾ ਖੋਸਲਾ ਕੰਪਨੀ ਦਾ। ਉਹ ਵੀ ਧਾਰੀਵਾਲ ਕੋਈ ਸੇਲ ਨਹੀਂ ਕਰਦਾ ਹੈਗਾ ਆਪਣੇ ਕੋਲ। ਉਹ ਵੀ ਤੁਹਾਨੂੰ ਆਪਣਾ ਇੱਥੇ ਆਰ ਐਸ ਸਟੋਰਵੈਲ ਤੇ ਹੀ ਅਵੇਲੇਬਲ ਮਿਲੇਗਾ ਆਪਣੇ ਕੋਲ, ਕੋਈ ਵੀ ਰੇਂਜ ਵਾਲੀ।
ਖੋਸਲਾ ਦੀ ਵੀ ਭਾਜੀ ਕਿਆ ਹੀ ਬਾਤ ਆ।
ਬਿਲਕੁਲ ਸਰ, ਸਭ ਤੋਂ ਟੌਪ ਹਾਈ ਐਂਡ ਬ੍ਰਾਂਡ ਹੈਗਾ ਖੋਸਲਾ ਦਾ ਸਰ। ਖੋਸਲੇ ਦੀ ਕੁਆਲਿਟੀ ਬੋਲਦੀ ਸਰ।
ਨਹੀਂ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈ ਜੀ, ਹਾਈ ਕੁਆਲਿਟੀ ਹੈ ਜੀ।
ਬਿਲਕੁਲ ਜੀ, ਬਿਲਕੁਲ ਸਰ।
ਇਸ ਤੋਂ ਅੱਗੇ ਭਾਜੀ?
ਇਸ ਤੋਂ ਅੱਗੇ ਸਰ ਆਪਣੇ ਕੋਲ LED ਦੇਖੋ, ਆਪਣੇ ਕੋਲ ਲੱਗੀ ਆ, ਉਹ ਵੀ ਧਾਰੀਵਾਲ ਸ਼ਹਿਰ ਵਿੱਚ 75 ਇੰਚ ਲੱਗੀ ਹੈ, ਕਿਤੇ ਤੁਹਾਨੂੰ ਨਹੀਂ ਲੱਗੇ ਕਿ ਮਿਲੇਗੀ ਡਿਸਪਲੇ ਹੋਈ, ਉਹ ਵੀ ਡਿਸਪਲੇ ਚੱਲਦੀ ਪਈ ਜੀ ਆਪਣੇ ਕੋਲ।
ਅੱਛਾ ਜੀ।
ਠੀਕ ਆ, ਆਮ ਬ੍ਰਾਂਡ, ਆਮ ਦੁਕਾਨਦਾਰ ਕਹਿੰਦਾ ਤੁਹਾਨੂੰ ਮੰਗਾ ਦਿੰਦੇ ਆ, ਇੱਥੇ ਇਸ ਟਾਈਮ ਲਾਈਵ ਚੱਲਦੀ ਪਈ ਜੇ।
ਬਿਲਕੁਲ ਬਿਲਕੁਲ।
ਠੀਕ ਆ।
ਨਾਲ ਭਾਜੀ?
65 ਸਾਈਜ਼ ਹੈਗਾ ਵਾ, 65 ਇੰਚ ਹੈਗਾ ਵਾ, ਉਸ ਤੋਂ ਬਾਅਦ 55 ਮਿਲ ਜਾਏਗਾ। ਠੀਕ ਹੈ ਸਰ।
ਇਹਦੇ ਨਾਲ ਭਾਜੀ?
ਇਸ ਤੋਂ ਅੱਗੇ ਸਰ ਆਪਣੇ ਕੋਲ ਆ ਸਾਈਜ਼ ਛੋਟਾ ਆ ਗਿਆ, 50 ਆ ਜਾਏਗਾ, 43 ਆ ਜਾਏਗਾ, 32 ਇੰਚ ਅਵੇਲੇਬਲ ਸਾਰੇ ਹੈਗੇ ਆਪਣੇ ਕੋਲ, ਸਿਟੀ ਜੋ ਵੀ ਤੁਸੀਂ
ਅੱਛਾ, ਜਿਹੜੇ ਵੱਡੇ ਸਾਈਜ਼ ਮੇਰੇ ਹਿਸਾਬ ਨਾਲ ਧਾਰੀਵਾਲ 'ਚ ਕਿਸੇ ਕੋਲ ਹੈ ਨਹੀਂ ਭਾਜੀ।
ਧਾਰੀਵਾਲ ਸਰ ਘੱਟੋ ਘੱਟ ਆਪਣੇ ਕੋਲ ਜਿਹੜਾ ਲੱਗਾ ਨਾ ਧਾਰੀਵਾਲ ਸਿਟੀ ਵਿੱਚ 75 ਇੰਚ ਲੱਗਾ LED display, ਚੱਲਦਾ ਪਿਆ ਇਸ ਟਾਈਮ ਮੌਜੂਦ, ਲਾਈਵ ਚੱਲਦਾ ਪਿਆ ਜੀ।
ਸੋ ਦੇਖੋ ਤੁਸੀਂ, ਲਾਈਵ ਚੱਲਣ ਦਿਆ ਵਾ ਜੀ। ਔਰ ਇਹ ਜਿਹੜੇ ਮੈਂ ਦੱਸ ਰਿਹਾ ਤੁਹਾਨੂੰ ਵੀ ਹੈ ਵੀ ਦੇਖੋ ਬ੍ਰਾਂਡਡ ਕੰਪਨੀਆਂ ਵਾ ਜੀ, ਸੈਮਸੰਗ ਹੋ ਗਿਆ।
ਬਾਕੀ ਸੋਨੀ ਆਪਣੇ ਕੋਲ ਮਿਲੇਗਾ ਸਰ ਧਾਰੀਵਾਲ, ਸੋਨੀ ਕੋਈ ਨਹੀਂ ਹੁੰਦਾ ਸਰ। ਸਭ ਤੋਂ ਵੱਡੀ ਮੇਨ ਗੱਲ ਹੈਗੀ ਸੋਨੀ ਟੀਵੀ ਦੀ। ਸੋਨੀ ਟੀਵੀ ਆਪਣੇ ਕੋਲ ਤੁਹਾਨੂੰ ਅਵੇਲੇਬਲ ਮਿਲੇਗਾ ਤੇ ਹਰ ਟਾਈਮ ਤੁਹਾਨੂੰ ਸੋਨੀ ਟੀਵੀ ਆਪਣੇ ਇੱਥੇ।
ਅੱਛਾ ਜੀ।
ਬਿਲਕੁਲ ਜੀ, ਬਿਲਕੁਲ। ਸੋਨੀ ਟੀਵੀ ਵਿੱਚ ਤੁਹਾਨੂੰ 65 ਇੰਚ ਮਿਲ ਜਾਏਗਾ, 65 ਮਿਲ ਜਾਏਗਾ, ਜੇ 55 ਮਿਲ ਜਾਏਗਾ, 50 ਮਿਲ ਜਾਏਗਾ, 43 ਸਾਈਜ਼ ਸਾਰੇ ਅਵੇਲੇਬਲ ਹੈਗੇ ਆਪਣੇ ਕੋਲ।
ਮਤਲਬ ਵੀ ਸਾਈਜ਼ ਹਰੇਕ ਜਿਹੜਾ ਤੁਹਾਡੇ ਕੋਲ ਮਿਲੇਗਾ ਜੀ।
ਬਿਲਕੁਲ ਜੀ, ਬਿਲਕੁਲ, ਸਾਰਾ ਸਾਈਜ਼ ਮਿਲੇਗਾ ਸੋਨੀ ਵਿੱਚ ਆਪਣੇ ਕੋਲ ਮਿਲੇਗਾ, ਅਵੇਲੇਬਲ ਮਿਲੇਗਾ ਜੀ।
ਇਹ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਜਿਹੜੇ ਆਮ ਦੇਖਣ ਨੂੰ ਮਿਲਦਾ ਵੀ ਜਿਹੜੇ ਸ਼ੋਰੂਮ ਦੇਖੀਦੇ ਅਸੀਂ ਥੋੜ੍ਹੀ ਕਿਤੇ ਜਿਹੜੇ ਜੀ ਸਾਈਜ਼ ਤੋਂ ਜਿਹੜੀ ਆ ਮਾਰ ਖਾ ਜਾਂਦੇ ਆ, ਛੋਟੇ ਸਾਈਜ਼ ਰੱਖਦੇ ਆ, ਜ਼ਿਆਦਾ ਵੱਡੇ ਸਾਈਜ਼ ਨਹੀਂ ਰੱਖਦੇ, ਕਿਉਂਕਿ ਬਹੁਤ ਜ਼ਿਆਦਾ ਉਹਨਾਂ ਦੀ ਕਾਸਟ ਹੁੰਦੀ ਆ, ਮਹਿੰਗੇ ਹੁੰਦੇ ਆ ਜੀ, ਇਸ ਕਰਕੇ ਉਹ ਨਹੀਂ ਰੱਖਦੇ। ਪਰ ਆਰ ਐਸ ਦੀ ਇਹ ਖਾਸੀਅਤ ਦੇਖੀ ਅਸੀਂ ਗੁਰਦਾਸਪੁਰ ਵਿੱਚ ਵੀ ਔਰ ਧਾਰੀਵਾਲ ਵਿੱਚ ਵੀ ਜਿਹੜਾ ਵਾ ਜੀ, ਇਹਨਾਂ ਕੋਲ ਇੱਕ ਤੋਂ ਇੱਕ ਜਿਹੜੇ ਆ ਜੀ, ਇੱਕ ਤੋਂ ਇੱਕ ਜਿਹੜੇ ਇਹਨਾਂ ਕੋਲ ਪੀਸ ਨੇ ਔਰ ਤਕਰੀਬਨ ਜਿਹੜੇ ਆ ਜੀ ਬ੍ਰਾਂਡਡ ਨੇ, ਸਭ ਤੋਂ ਵੱਡੀ ਗੱਲ ਜਿਹੜੀ ਆ। ਸੋ ਰੈਫਰੀਜਰੇਟਰ ਵੀ ਇਹਨਾਂ ਕੋਲ ਜੀ ਏ ਕਲਾਸ ਰੈਫਰੀਜਰੇਟਰ ਨੇ, ਉਹ ਵੀ ਦਿਖਾਉਂਦੇ ਤੁਹਾਨੂੰ, ਉਹਦੀਆਂ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਔਰ ਭਾਈ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਸੋ ਰੈਫਰੀਜਰੇਟਰ ਦੀ ਮੈਂ ਗੱਲ ਕਰ ਰਿਹਾ ਜੀ, ਰੈਫਰੀਜਰੇਟਰ ਵਿੱਚ ਵੀ ਦੇਖੋ ਬੇਸ਼ੁਮਾਰ ਕੁਆਲਿਟੀ ਹੈ ਭਾਜੀ, ਇਹ ਵੀ ਬ੍ਰਾਂਡਡ ਲੱਗ ਰਹੇ ਮੈਨੂੰ।
ਸਰ, ਸਭ ਤੋਂ ਡਬਲ ਡੋਰ ਤੇ ਸਭ ਤੋਂ ਵੱਡਾ ਸਾਈਜ਼ ਆਪਣੇ ਕੋਲ ਧਾਰੀਵਾਲ ਅਵੇਲੇਬਲ ਹੈਗਾ ਜੇ। ਆਪਣੇ ਕੋਲ ਘੱਟੋ ਘੱਟ ਸਾਈਜ਼ ਦੀ ਗੱਲ ਕਰਾਂਗੇ ਤੇ 670 ਲੀਟਰ ਵਿੱਚ ਡਬਲ ਡੋਰ ਫਰਿੱਜ ਆਪਣੇ ਕੋਲ ਇਸ ਟਾਈਮ ਲੱਗੀ ਹੋਈ ਧਾਰੀਵਾਲ ਡਿਸਪਲੇ ਵਿੱਚ। ਜੇ ਆਪਾਂ ਸਾਈਡ ਬਾਈ ਸਾਈਡ ਦੀ ਗੱਲ ਕਰਾਂਗੇ ਤੇ ਇਹ ਮਾਡਲ ਦੇਖੋ, ਸਭ ਤੋਂ ਟੌਪ ਮਾਡਲ ਹੈਗਾ ਵੀ ਸੈਮਸੰਗ ਦਾ ਹੈਗਾ ਜੇ।
ਵਾਹ ਜੀ।
ਇਹਦੇ ਵਿੱਚ ice press, ice cube, water ਇਹਦੇ 'ਚ ਸਿੱਧਾ ਸਿੰਪਲ ਆ ਜਾਂਦਾ, ਆਪਾਂ ਫਿਲ ਕਰਾਂਗੇ ਤੇ ਤੁਹਾਨੂੰ ਬਾਹਰ ਫਰਿੱਜ ਬਾਰ-ਬਾਰ ਖੋਲ੍ਹਣ ਦੀ ਲੋੜ ਹੀ ਨਹੀਂ ਹੈਗੀ ਇਹਦੇ 'ਚ।
ਖੂਬੀਆਂ ਅਨੇਕਾਂ ਭਾਜੀ ਇਹਦੇ ਵਿੱਚ, ਹੈ ਨਾ?
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ।
ਇਹਦੇ ਅੱਗੇ ਭਾਜੀ?
ਇਸ ਤੋਂ ਅੱਗੇ ਸਾਈਜ਼ ਸਰ ਆਪਣੇ ਕੋਲ ਆ ਜਾਏਗਾ, ਇਹ ਵੀ ਵਾਟਰ ਡਿਸਪੈਂਸਰ ਵਾਲਾ ਆ ਜਾਂਦਾ ਵਾ। ਇਹ 'ਚ ਵੀ ਇੱਕ 2.5 ਲੀਟਰ ਪਾਣੀ ਆਪਾਂ ਫਿਲ ਕਰਾਂਗੇ, ਤੁਹਾਨੂੰ ਬਾਰ-ਬਾਰ ਫਰਿੱਜ ਖੋਲ੍ਹਣ ਦੀ ਲੋੜ ਹੀ ਨਹੀਂ, ਆਪਾਂ ਬਾਹਰੋਂ ਹੀ ਪਾਣੀ 'ਚ ਲੈ ਸਕਦੇ ਨੇ ਵਿੱਚ।
ਬਾਹਰੋਂ ਹੀ ਵਰਤ ਸਕਦੇ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਜਿਸ ਤਰ੍ਹਾਂ ਪਹਿਲੇ ਲੋਕੀ ਵਾਟਰ ਕੂਲਰ ਵਗੈਰਾ ਘਰ ਰੱਖਦੇ ਸੀ, ਉਹ ਜ਼ਰੂਰਤ ਨਹੀਂ ਹੈਗੀ ਹੁਣ, ਸਭ ਕੁਝ ਇਹ 'ਚ ਅੱਛਾ, ਇਹ ਵੀ ਭਾਜੀ ਅੱਗੇ ਪੀਸ?
ਬਿਲਕੁਲ, ਸਭ ਬਿਲਕੁਲ ਸਰ, ਬਿਲਕੁਲ ਜੀ, ਬਿਲਕੁਲ। ਅੱਗੇ ਸਾਈਜ਼ ਸਰ ਆਪਣੇ ਅਵੇਲੇਬਲ ਹੈਗੇ ਸਾਰੇ, ਜਿਹੜਾ ਜਿੱਦਾਂ ਕਿ ਇਸ ਦੀ ਡਿਮਾਂਡ ਹੋਏ ਉਸ ਹਿਸਾਬ ਨਾਲ ਆਪਣੇ ਕੋਲ ਮਿਲ ਜਾਏਗਾ ਸਾਈਜ਼। ਠੀਕ ਹੈ, ਡਬਲ ਡੋਰ 'ਚ, ਸਿੰਗਲ ਡੋਰ 'ਚ ਵੀ ਆਪਣੇ ਕੋਲ ਮਿਲ ਜਾਏਗਾ। ਸਭ ਤੋਂ ਵੱਡੀ ਖਾਸ ਗੱਲ ਮੈਂ ਵੀਰ ਨੂੰ ਕਹਾਂਗਾ ਤਾਂ ਦੇਖੋ ਮਾੜਾ ਜਿਹਾ, ਧਾਰੀਵਾਲ ਸ਼ਹਿਰ ਦੇ ਵਿੱਚ ਆਪਣੇ ਕੋਲ ਸਰ ਕੈਂਡੀ ਡਿਸਪਲੇ ਮਿਲੇਗੀ ਹਰ ਸਾਈਜ਼ ਦੀ।
200 ਲੀਟਰ ਮਿਲੇਗੀ, 230 ਲੀਟਰ ਮਿਲੇਗੀ ਆਪਣੇ ਕੋਲ, 500 ਲੀਟਰ ਵੀ ਹੈਗੀ ਆਪਣੇ ਕੋਲ ਅਵੇਲੇਬਲ ਹੈਗੀ ਹੈ ਕੈਂਡੀ। ਉਹ ਵੀ ਤੁਹਾਨੂੰ ਧਾਰੀਵਾਲ ਕਿਤੇ ਨਹੀਂ ਮਿਲੇਗੀ ਕੈਂਡੀ।
ਵਾਹ ਜੀ ਵਾਹ।
ਵੋਲਟਾਸ, ਬਲੂ ਸਟਾਰ ਦੋਨੇ ਬ੍ਰਾਂਡ ਮਿਲੇਗੇ ਆਪਣੇ ਕੋਲ ਸਰ।
ਕੈਂਡੀ ਦੀ ਵੈਰਾਈਟੀ ਵੀ ਤੁਹਾਡੇ ਕੋਲ ਬੇਸ਼ੁਮਾਰ ਹੈ ਜੀ।
ਬਿਲਕੁਲ ਜੀ, ਬਿਲਕੁਲ।
ਸੋ ਇਸ ਸਾਈਡ ਵੀ ਆਓ ਭਾਈ, ਦਿਖਾਓ ਰੈਫਰੀਜਰੇਟਰ ਹੈ ਵੀ ਇਸ ਸਾਈਡ ਵੀ ਹੈਗੇ ਆ ਜੀ। ਰੈਫਰੀਜਰੇਟਰ ਤਾਂ ਬੇਸ਼ੁਮਾਰ ਹੈ ਜੀ ਇਹਨਾਂ ਕੋਲ। ਤੁਸੀਂ ਵੈਸੇ ਤਾਂ ਤਕਰੀਬਨ ਦੇਖੋ, ਕੂਲਰ ਹੋ ਗਿਆ, ਰੈਫਰੀਜਰੇਟਰ ਹੋ ਗਿਆ, ਕਿਸੇ ਵੀ ਚੀਜ਼ ਨੂੰ ਦੇ ਲਓ ਤੁਸੀਂ। ਇਹ ਦੇਖੋ, ਛੋਟੇ ਤੋਂ ਲੈ ਕੇ ਵੱਡੇ ਤੱਕ ਹਰੇਕ ਰੈਫਰੀਜਰੇਟਰ ਜਿਹੜਾ ਵਾ ਜੀ ਇਹਨਾਂ ਦੀ ਸ਼ਾਪ ਤੇ ਜਿਹੜਾ ਤੁਹਾਨੂੰ ਸ਼ੋਰੂਮ ਤੇ ਮਿਲੇਗਾ ਜੀ। ਸੋ ਵਾਇਆ ਦੇਖੋ ਕੂਲਰ ਤੁਸੀਂ, ਇਹ ਗਰਮੀਆਂ ਦੇ ਤੋਹਫੇ ਨੇ ਜੀ, ਗਰਮੀਆਂ ਦੇ ਤੋਹਫੇ ਆ ਜਿਹੜੇ ਭਾਜੀ ਨੂੰ ਦੇ ਰਹੇ ਨੇ। ਕਿਉਂ ਭਾਜੀ?
ਬਿਲਕੁਲ ਸਰ, ਬਿਲਕੁਲ ਸਰ। ਗਰਮੀਆਂ ਸਭ ਤੋਂ ਵਧੀਆ ਖਾਸ ਗੱਲ ਕੀ ਹੈਗੀ ਆ, ਆਪਣੇ ਜਿਹੜੇ ਕੂਲਰ ਕੰਪਨੀ ਬ੍ਰਾਂਡ ਦੀ ਗੱਲ ਕਰਾਂਗੇ ਤੇ ਇਨਵਰਟਰ ਦੇ ਕੂਲਰ ਚੱਲਣ ਵਾਲੇ ਸਾਰੇ ਕੂਲਰ ਹੈਗੇ ਆ, ਲਾਈਟ ਘੱਟ ਖਾਣ ਵਾਲੇ ਕੂਲਰ ਹੈਗੇ, ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਰੌਲਾ ਨਹੀਂ ਹੈਗਾ ਇਹਨਾਂ ਕੂਲਰਾਂ 'ਚ।
ਬਿਲਕੁਲ ਜੀ, ਬਿਲਕੁਲ। ਸੋ ਦੇਖੋ, ਮੈਂ ਜਿਸ ਤਰ੍ਹਾਂ ਦੱਸ ਰਿਹਾ ਵੀ ਇਹ ਗਰਮੀਆਂ ਦੇ ਤੋਹਫੇ ਜਿਹੜੇ ਦੇ ਰਹੇ ਆ ਆਰਐਸ ਜੀ, ਔਰ ਸਭ ਤੋਂ ਵੱਡੀ ਗੱਲ ਵੀ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਜੀ, ਜਿਹੜੀ ਵੱਡੀ ਗੱਲ ਆ ਭਾਜੀ ਇਹ।
ਇਹ ਸਰ ਵਾਸ਼ਿੰਗ ਮਸ਼ੀਨ ਹੈਗੀ ਆ, ਟੌਪ ਲੋਡ ਹੈਗੀ ਆ, ਇਹਦੇ 'ਚ ਵਰਲਪੂਲ ਸਾਈਜ਼ ਤੁਹਾਨੂੰ ਅਵੇਲੇਬਲ ਮਿਲ ਜਾਏਗਾ ਆਪਣੇ ਕੋਲ। ਇਹਦੇ ਵਿੱਚ ਹੈਗਾ ਵਾ 10 ਕਿਲੋ ਲੈ ਕੇ 6 ਕਿਲੋ ਤੱਕ ਮਿਲ ਜਾਏਗਾ, ਅਵੇਲੇਬਲ ਹੈਗਾ, ਡਿਸਪਲੇ ਲੱਗੀ ਆਪਣੇ ਕੋਲ। ਬਾਕੀ ਆਪਾਂ ਫਰੰਟ ਲੋਡ ਦੀ ਗੱਲ ਕਰੀਏ, ਫਰੰਟ ਲੋਡ ਆਪਣੇ ਕੋਲ ਸੈਮਸੰਗ ਦੀ ਮਸ਼ੀਨ ਲੱਗੀ ਹੈ ਸਾਹਮਣੇ, ਤੁਹਾਡੇ ਸਾਹਮਣੇ ਡਿਸਪਲੇ ਲੱਗੀ ਹੋਈ ਜੇ। ਠੀਕ ਹੈ, ਇਹ 'ਚ ਸਾਈਜ਼ ਤੁਸੀਂ ਦੇਖ ਲਓ ਆਪਣੇ ਲੱਗੇ ਹੋਏ, ਪੀਸ ਸਾਰੇ ਲੱਗੇ।
ਗੱਲਬਾਤ ਕਰ ਰਹੇ ਸੀ, ਤੁਹਾਨੂੰ ਪ੍ਰੋਡਕਟ ਦਿਖਾ ਰਹੇ ਸੀ। ਸੋ ਜਿਹੜੇ ਇੱਥੇ ਕਸਟਮਰ ਆਏ ਜੀ, ਜਿਹੜੇ ਹੁਣੇ ਸ਼ਾਪਿੰਗ ਕਰਕੇ ਗਏ ਨੇ, ਏਸੀ ਨਾਲ ਲਿਆ ਵਾ ਜੀ। ਸੋ ਗੱਲਬਾਤ ਕਰਦੇ ਆ ਭਾਜੀ ਨਾਲ। ਭਾਜੀ, ਵਿਸਾਖੀ ਤੇ ਜਿਹੜੇ ਤੋਹਫੇ ਦੇ ਰਹੇ ਆ ਭਾਜੀ, ਕਿਤੇ ਨਾ ਕਿਤੇ ਤੁਸੀਂ ਕਿੰਨੇ ਕੁ ਸਮੇਂ ਤੋਂ ਇੱਥੇ ਆ ਰਹੇ ਹੋ ਔਰ ਕੀ ਕੀ ਅੱਜ ਖਰੀਦਿਆ ਜੀ?
ਅਸੀਂ ਕਾਫੀ ਪੁਰਾਣੇ ਕਸਟਮਰ ਇਹਨਾਂ ਦੇ, ਪਹਿਲਾਂ ਵੀ ਏਸੀ ਔਰ ਦੂਸਰੇ ਵੀ ਸਮਾਨ ਇਹਨਾਂ ਕੋਲ ਲਿਆ। ਹੁਣ ਅਸੀਂ ਕੈਰੀਅਰ the hot and cold ਦਾ ਲਏ, ਦੋ ਦੋ ਪੀਸ ਲਏ ਆਪਾਂ।
ਦੋ ਪੀਸ ਲਏ ਆ ਜੀ।
ਹਾਂਜੀ, ਤੇ ਬਹੁਤ ਅੱਛੀ ਪਰਫਾਰਮੈਂਸ ਹੈ ਔਰ ਇਹਨਾਂ ਦੀ ਡੀਲਿੰਗ ਵੀ ਬਹੁਤ ਅੱਛੀ ਹੈ।
ਵਧੀਆ, ਅੱਛੇ ਬੰਦੇ ਆ ਨਾ ਜੀ?
ਹਾਂਜੀ, ਬਹੁਤ ਅੱਛੇ ਜੀ।
ਤਕਰੀਬਨ ਹੀ ਜਿਹੜਾ ਭਾਜੀ ਦੇਖਿਆ ਜਾਵੇ ਤਾਂ ਅੱਛੇ ਪ੍ਰੋਡਕਟ ਇਹਨਾਂ ਕੋਲ ਔਰ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਦੇ, ਵਧੀਆ ਚੀਜ਼ ਦੇ ਰਹੇ ਨੇ ਜੀ।
ਇਹ ਬਹੁਤ ਵਧੀਆ ਸੱਜਣ ਨੇ ਸਾਡੇ, ਆਰਐਸ ਸ਼ੋਰੂਮ ਇਹਨਾਂ ਦਾ, ਸ਼ਾਹ ਜੀ ਦਾ। ਇਹ ਸ਼ਹਿਰ ਦੇ, ਧਾਰੀਵਾਲ ਸ਼ਹਿਰ 'ਚ ਸਾਰਿਆਂ ਨਾਲੋਂ ਵਧੀਆ ਕੁਆਲਿਟੀ ਇਹਨਾਂ ਕੋਲ ਤੇ ਔਰ ਗਰੰਟੀਦਾਰ ਮਾਲ, ਤੇ ਜਿਹੜਾ ਰੇਟ ਦਾ ਵੀ ਫਰਕ ਹੈ ਇਹਨਾਂ ਦਾ ਬਾਜ਼ਾਰ ਨਾਲੋਂ ਸ਼ਹਿਰ ਦਾ। ਹਾਂਜੀ, ਤੇ ਇਹਨਾਂ ਕੋਈ ਤਕਰੀਬਨ ਬਹੁਤੇ ਨਹੀਂ ਤੇ ਅਸੀਂ ਹੁਣ ਇਸ ਵੇਲੇ ਅੱਜ ਤੱਕ ਕੋਈ 10-15 ਪੀਸ ਏਸੀ ਦੇ ਖਰੀਦ ਚੁੱਕੇ ਹਾਂ।
ਵਾਹ ਜੀ ਵਾਹ।
ਹਾਂਜੀ, ਤੇ ਵਧੀਆ ਇਹਨਾਂ ਨਾਲ ਸਾਡੀ ਗੱਲਬਾਤ ਆ ਸੱਜਣਾਂ ਨਾਲ।
ਮਤਲਬ ਵੀ ਇਹਨਾਂ ਨੇ ਵਿਸ਼ਵਾਸ ਆਪਣਾ ਬਣਾਇਆ ਦਾ ਜੀ।
ਪੂਰਾ ਵਿਸ਼ਵਾਸ ਬਣਾਇਆ, ਪਰਿਵਾਰਕ ਤੌਰ ਤੇ ਸਾਡੇ ਇਹਨਾਂ ਨਾਲ ਰਿਲੇਸ਼ਨ ਨੇ।
ਕਿਆ ਹੀ ਬਾਤ।
ਸ਼ਾਹ ਜੀ ਨਾਲ।
ਦੇਖੋ, ਜੇ ਕੋਈ ਚੰਗੀ ਚੀਜ਼ ਦਿੰਦਾ ਵਾ, ਵਿਸ਼ਵਾਸ ਬਣਾਉਂਦਾ, ਤਾਂ ਹੀ ਕੋਈ ਇੱਥੇ ਆਉਂਦਾ ਵਾ ਜੀ। ਸੋ ਇਸ ਸ਼ੋਰੂਮ 'ਚ ਜੇਕਰ ਇਹ ਕਸਟਮਰ ਆ ਰਹੇ ਨੇ ਤਾਂ ਇਹਨਾਂ ਦੇ ਵਿਸ਼ਵਾਸ ਨਾਲ, ਇਹਨਾਂ ਦੇ ਪਿਆਰ ਨਾਲ ਜੀ। ਸੋ ਹੋਰ ਵੀ ਗੱਲਾਂ ਬਾਤਾਂ ਕਰਦੇ ਹਾਂ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜੀ, ਗਾਹਕਾਂ ਨਾਲ ਵੀ ਗੱਲਬਾਤ ਕੀਤੀ ਆ। ਸੋ ਤਕਰੀਬਨ ਹੀ ਜਿਹੜਾ ਵਾ ਜੀ ਬੈਨੀਫਿਟ ਦਾ ਸੌਦਾ ਵਾ ਜੀ ਆਰਐਸ ਤੇ, ਤੁਸੀਂ ਯਕੀਨ ਮੰਨਿਓ ਇਹਨਾਂ ਦੇ ਸ਼ੋਰੂਮ ਤੇ ਬੈਨੀਫਿਟ ਦਾ ਸੌਦਾ ਵਾ ਜੀ। ਸੋ ਏਸੀ ਦੀ ਕੁਆਲਿਟੀ ਜਿਹੜੀ ਬੇਸ਼ੁਮਾਰ ਆ ਜੀ। ਸੋ ਜਸਟ 2-3 ਮਿੰਟ ਪਹਿਲੇ ਜਿਹੜੇ ਵਾ ਜੀ ਦੋ ਏਸੀ ਜਿਹੜੇ ਗਾਹਕ ਲੈ ਗਏ ਨੇ। ਸੋ ਤਾਰੀਫਾਂ ਦੇ ਜਿਹੜੇ ਉਹਨਾਂ ਨੇ ਪੁੱਲ ਬੰਨੇ ਆ ਜੀ, ਕਹਿ ਰਹੇ ਵੀ ਤਾਰੀਫ ਦੇ ਹੱਕਦਾਰ ਨੇ। ਸੋ ਭਾਜੀ, ਅਖੀਰ ਤੇ ਕੀ ਅਪੀਲ ਕਰੋਗੇ ਜੀ ਇਲਾਕਾ ਨਿਵਾਸੀਆਂ ਨੂੰ, ਧਾਰੀਵਾਲ ਵਾਸੀਆਂ ਨੂੰ? ਕਿਉਂਕਿ ਤੁਹਾਡੀ ਤਾਰੀਫਾਂ ਜਿਹੜੀਆਂ ਅਸੀਂ ਸੁਣ ਲਈਆਂ, ਗਾਹਕ ਤੁਹਾਡੀ ਤਾਰੀਫਾਂ ਕਰ ਰਹੇ ਆ ਜੀ।
ਬਿਲਕੁਲ ਸਰ, ਬਾਕੀ ਆਪਾਂ ਇਹੋ ਰਿਕੁਐਸਟ ਕਰਾਂਗੇ ਆਪਣੇ ਧਾਰੀਵਾਲ ਸ਼ਹਿਰ ਵਾਲਿਆਂ ਨੂੰ, ਬਾਕੀ ਤੁਸੀਂ ਵਿਸਾਖੀ ਦਾ ਮੌਸਮ ਚੱਲਦਾ ਪਿਆ ਵਾ ਤਿਉਹਾਰ, ਆਓ ਸਾਡੇ ਆਰਐਸ ਸਟੋਰਵੈਲ 'ਤੇ ਆਓ, ਤੇ ਆਸਾਨ ਕਿਸ਼ਤਾਂ 'ਚ, ਕੋਈ ਵਿਆਜ ਨਹੀਂ ਉਹ 'ਚ ਹੈਗਾ। ਬਜਾਜ ਆਪਣੇ ਕੋਲ ਫਾਈਨਾਂਸ ਹੈਗਾ ਵਾ, HDFC finance ਹੈਗਾ ਆਪਣੇ ਕੋਲ। ਜੇ ਕੋਈ ਕ੍ਰੈਡਿਟ ਕਾਰਡ ਕੋਈ ਕਸਟਮਰ ਹੈਗਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈਗਾ ਵਾ। ਤੇ ਕੋਈ ਵੀ ਤੁਸੀਂ ਆਪਣਾ ਆ ਕੇ ਲੈ ਸਕਦੇ 0% ਤੇ ਵੀ ਆ ਕੇ।
ਅੱਛਾ, ਇੱਕ ਚੀਜ਼ ਦੇਖੀ ਮੈਂ ਵੀ ਆਮ ਸ਼ੋਰੂਮ ਦੇਖੀ ਦੇ ਆ ਵੀ ਤਕਰੀਬਨ ਦੀਵਾਲੀ ਤੇ ਕਿਤੇ ਥੋੜ੍ਹਾ ਬਹੁਤਾ ਦੇ ਦਿੰਦੇ ਡਿਸਕਾਊਂਟ, ਪਰ ਤੁਹਾਡੇ ਮੈਂ ਖਾਸ ਚੀਜ਼ ਦੇਖ ਰਿਹਾ ਗੁਰਦਾਸਪੁਰ ਦੇ ਇੱਥੇ ਦੋਵਾਂ ਸ਼ੋਰੂਮਾਂ 'ਚ ਵੀ ਤੁਸੀਂ ਹਰੇਕ ਤਿਉਹਾਰ ਤੇ ਜਿਹੜੇ ਬੈਨੀਫਿਟ ਦਿੰਦੇ ਹੋ, ਵਿਸਾਖੀ ਤੇ ਵੀ ਤੁਸੀਂ ਬੈਨੀਫਿਟ ਦੇ ਰਹੇ ਹੋ।
ਬਿਲਕੁਲ ਬਿਲਕੁਲ, ਆਪਾਂ ਸਰ ਦੀਵਾਲੀ ਦੇ ਵੀ ਐਕਸਟਰਾ ਆਪਾਂ ਦਿੰਦੇ ਸਕੀਮ ਦਿੰਦੇ ਹਾਂ ਕੋਈ ਨਾ। ਤਾਂ ਤੁਸੀਂ ਪਿਛਲੀ ਵਾਰ ਸਾਡੇ ਕੋਲ ਆਏ, ਤੁਹਾਡਾ ਬਹੁਤ ਵਧੀਆ ਰਿਸਪੌਂਸ ਮਿਲਿਆ। ਐਤਕੀ ਵੀ ਚਲੋ ਦੂਜੀ ਵਾਰ ਤੁਸੀਂ ਸਾਡੇ ਕੋਲ ਆਏ ਹੋ, ਇਸ ਕਰਕੇ ਆਪਾਂ ਸਪੈਸ਼ਲ ਸਕੀਮ ਕੱਢੀ ਹੈ ਆਪਾਂ ਮਤਲਬ ਵਿਸਾਖੀ ਵਾਸਤੇ, ਜਿਹੜਾ ਤੁਹਾਨੂੰ ਦੱਸਿਆ ਸਕੀਮ ਤੁਹਾਨੂੰ ਦੱਸੀ ਕੀਤੀ।
ਸ਼ੁਕਰੀਆ ਭਾਜੀ।
ਬਿਲਕੁਲ, ਧੰਨਵਾਦ ਸਰ ਤੁਹਾਡਾ
ਭਾਜੀ, ਇੱਕ ਮੈਂਸ਼ਨ ਕਰ ਦਿਓ ਆਪਣਾ ਐਡਰੈਸ ਵੀ ਥੋੜ੍ਹਾ ਜਿਹਾ।
ਸਰ, ਆਪਣਾ ਆਰ ਐਸ ਸਟੋਰਵੈਲ ਹੈਗਾ ਜੇ, ਠੀਕ ਆ। ਸਭ ਤੋਂ ਵੱਡੀ ਨਿਸ਼ਾਨੀ ਕੀ ਹੈਗੀ ਆਰ ਸਟੋਰ ਦੀ? ਬਿਜਲੀ ਘਰ ਦਾ, ਧਾਰੀਵਾਲ ਇੱਕੋ ਬਿਜਲੀ ਘਰ ਆ, ਬਿਲਕੁਲ ਉਹਦੇ 1 ਨੰਬਰ ਗੇਟ ਦੇ ਬਿਲਕੁਲ ਆਪੋਜ਼ਿਟ ਹੈਗਾ ਆਰ ਐਸ ਸਟੋਰਵੈਲ। ਠੀਕ ਹੈ ਸਰ।
ਜੀ, ਸ਼ੁਕਰੀਆ ਭਾਜੀ।
ਬਿਲਕੁਲ ਸਰ, thank you.
ਸੋ ਧਾਰੀਵਾਲ ਬਿਜਲੀ ਘਰ ਦੇ ਬਿਲਕੁਲ ਸਾਹਮਣੇ ਜਿਹੜਾ ਵਾ ਜੀ ਇਹ ਸ਼ੋਰੂਮ ਆ ਜੀ, ਤੁਸੀਂ ਜ਼ਰੂਰ ਵਿਜ਼ਿਟ ਕਰਿਓ ਔਰ ਵਿਜ਼ਿਟ ਕਰਕੇ ਜਿਹੜਾ ਵਾ ਜੀ ਇਹ ਸ਼ੋਰੂਮ ਦੇ ਬੈਨੀਫਿਟ ਲਿਓ ਜੀ, ਕਿਉਂਕਿ ਬੈਨੀਫਿਟ ਬਹੁਤ ਜ਼ਿਆਦਾ ਦੇ ਰਿਹਾ ਜੇ। ਵਿਸਾਖੀ ਦਾ ਤਿਉਹਾਰ ਜੇ, ਵਿਸਾਖੀ ਦਾ ਤਿਉਹਾਰ ਜਿਹੜਾ ਮਿਸ ਨਾ ਕਰਿਓ। ਗਰਮੀਆਂ ਦੇ ਤੋਹਫੇ ਜਿਹੜੇ ਆ ਜੀ ਇਹ ਸ਼ੋਰੂਮ ਤੋਂ ਜ਼ਰੂਰ ਲੈ ਜਿਓ, ਕਿਉਂਕਿ ਗਰਮੀਆਂ ਦੇ ਬੇਸ਼ੁਮਾਰ ਤੋਹਫੇ ਜਿਹੜਾ ਇਹ ਸ਼ੋਰੂਮ ਦੇ ਰਿਹਾ ਵਾ। ਏਸੀ ਦੀ ਜਿਹੜੀ ਝੜੀ ਲਗਾਤੀ ਹੈ ਜੀ, ਏਸੀ ਹੋ ਗਿਆ, ਫਰਿੱਜ ਹੋ ਗਈ, ਕੂਲਰ ਹੋ ਗਿਆ, ਮਤਲਬ ਵੀ ਹਰੇਕ ਚੀਜ਼ ਜਿਹੜੀ ਹੈ ਸ਼ੋਰੂਮ ਦੇ ਵਿੱਚ ਵਾ ਔਰ ਇੱਕ ਤੋਂ ਇੱਕ ਟੌਪ ਤੇ ਹੈ ਜੀ, ਇੱਕ ਤੋਂ ਇੱਕ ਜਿਹੜੀ ਹੈ ਜੀ ਏ ਕਲਾਸ ਆ। ਸੋ ਇਸ ਕਰਕੇ ਤੁਸੀਂ ਬੈਨੀਫਿਟ ਲੈ ਲਿਓ। ਵਿਸਾਖੀ ਦੇ ਜਿਹੜੇ ਫਾਇਦੇ ਆ, ਜਿਹੜਾ ਇਹ ਸ਼ੋਰੂਮ ਦੇ ਰਿਹਾ ਵਾ, ਉਹਨਾਂ ਫਾਇਦਿਆਂ ਦਾ ਤੁਸੀਂ ਜਿਹੜਾ ਵਾ ਜੀ ਫਾਇਦਾ ਲਓ। ਸੋ ਧਾਰੀਵਾਲ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।